ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਸੰਗਤ ਜੀ, ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਬਾਬਾ ਭਾਈ ਮਹਾਰਾਜ ਸਿੰਘ ਜੀ ਜੋ ਸਿੰਗਾਪੁਰ ਸ਼ਹੀਦ ਹੋਏ ਅਠਾਰਾਂ ਸੌ ਛਪੰਜਾ ਚ, ਪੰਜਾਹ ਚ ਉਹਨਾਂ ਨੂੰ ਇੱਥੇ ਕੈਦ ਕਰਕੇ ਲਿਆਏ ਸੀ ਅੰਗਰੇਜ਼। ਛੇ ਸਾਲ ਬਾਅਦ ਆਕਟਨ ਜੇਲ੍ਹ ਦੇ ਵਿੱਚ ਉਹਨਾਂ ਨੇ ਆਪਣਾ ਸਰੀਰ ਛੱਡਿਆ, ਸ਼ਹੀਦੀ ਪਾਈ। ਅੱਜ ਉਹਨਾਂ ਦਾ ਮੈਮੋਰੀਅਲ ਸਥਾਨ ਹੈ ਸਿੰਗਾਪੁਰ। ਉੱਥੇ ਅੱਜ ਪੰਜਾਬ ਦੇ ਸਪੀਕਰ ਸਤਿਕਾਰਯੋਗ ਕੁਲਤਾਰ ਸਿੰਘ ਜੀ ਸੰਧਵਾਂ, ਜਿਨ੍ਹਾਂ ਦੇ ਵੱਡੇ ਵਡੇਰੇ ਗਿਆਨੀ ਜੈਲ ਸਿੰਘ ਸਾਹਿਬ ਜੀ ਪੰਜਾਬ ਦੇ ਮੁੱਖ ਮੰਤਰੀ ਰਹੇ, ਗ੍ਰਹਿ ਮੰਤਰੀ ਰਹੇ ਅਤੇ ਇਹ ਰਾਸ਼ਟਰਪਤੀ ਰਹੇ, ਉਹਨਾਂ ਅੱਜ ਇੱਥੇ ਵਿਜ਼ਿਟ ਕੀਤੀ ਹੈ ਬਾਬਾ ਮਹਾਰਾਜ ਸਿੰਘ ਦੇ ਸਥਾਨ ਤੇ। ਸੋ ਉਹਨਾਂ ਕੋਲ ਅੱਜ ਆਪਾਂ ਕੋਈ ਬਚਨ ਸੁਣਦੇ ਹਾਂ। ਨਾਲ ਉਹਨਾਂ ਦੇ ਸਰਦਾਰ ਭਜਨ ਸਿੰਘ ਜੀ ਐਜੂਕੇਸ਼ਨ, ਜਿਹੜੇ ਇੱਥੇ ਬੜੇ ਵੱਡੇ ਸ਼ਾਸਤਰੀ ਨੇ, ਜਿਨ੍ਹਾਂ ਪੰਜਾਬੀ ਨੂੰ ਲਾਗੂ ਕਰਾਇਆ ਸਿੰਗਾਪੁਰ ਦੇ ਵਿੱਚ, ਉਹ ਨਾਲ ਆਏ ਨੇ। ਨਾਲ ਮੋਹਨ ਸਿੰਘ ਜੀ ਮੋਗਾ, ਨਾਲ ਸੰਧੂ ਸਾਹਿਬ ਦੇ ਦਾਸ। ਸੋ ਐਸੇ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਕੋਈ ਬਾਬਾ ਜੀ ਦੇ ਬਾਰੇ ਬਚਨ ਕਰਨ। ਇੱਥੇ ਕੀ ਫੀਲ ਹੋ ਰਿਹਾ ਆਪ ਜੀ ਨੂੰ ਇੱਥੇ ਆ ਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਅ, ਬਹੁਤ ਹੀ ਅ, ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਦਾਸ ਰੂਪ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਬਖਸ਼ਿਸ਼ ਕੀਤੇ, ਸੰਗਤਾਂ ਦੇ ਦਰਸ਼ਨ ਬਖਸ਼ਿਸ਼ ਕੀਤੇ, ਆਪ ਸਭ ਦੇ ਦਰਸ਼ਨ ਬਖਸ਼ਿਸ਼ ਕੀਤੇ ਔਰ ਨਾਲ ਮੈਂ ਅ, ਸਰਦਾਰ ਭਜਨ ਸਿੰਘ ਹੋਰਾਂ ਦਾ ਬੜਾ ਬੜਾ ਹੀ ਮੈਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇਸ ਜਗ੍ਹਾ ਦੀ ਮਹਾਨਤਾ ਬਾਰੇ ਦੱਸਿਆ। ਇਹ ਉਹ ਜਗ੍ਹਾ ਹੈ ਜਿੱਥੇ ਭਾਰਤ ਦੀ ਆਜ਼ਾਦੀ ਦੇ ਪਹਿਲੇ ਆਜ਼ਾਦੀ ਘੁਲਾਟੀਏ ਭਾਈ ਮਹਾਰਾਜ ਸਿੰਘ ਹੋਰਾਂ ਨੇ ਅੰਤਿਮ ਸਵਾਸ ਲਈ ਸੀ। ਉਹਨਾਂ ਦਾ ਜਿਹੜਾ ਇੱਥੇ ਮੈਮੋਰੀਅਲ ਬਣਾਇਆ ਗਿਆ, ਸੋ ਉਸ ਜਗ੍ਹਾ ਦੇ ਦਰਸ਼ਨ ਕੀਤੇ। ਉਹਨਾਂ ਦੇ ਮੈਮੋਰੀਅਲ ਦੇ ਬਿਲਕੁਲ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਹੈ ਔਰ ਸੰਗਤਾਂ ਬੜੇ ਹੀ ਪਿਆਰ ਨਾਲ ਇੱਥੇ ਉਹਨਾਂ ਨੂੰ ਯਾਦ ਕਰਦੀਆਂ। ਔਰ ਤੇਰਾਂ ਤਰੀਕ ਨੂੰ ਭਾਈ ਮਹਾਰਾਜ ਮਹਾਰਾਜ ਸਿੰਘ ਜੀ ਦਾ ਜਨਮ ਦਿਹਾੜਾ ਵੀ ਇੱਥੇ ਮਨਾਇਆ ਜਾ ਰਿਹਾ, ਤੇਰਾਂ ਜਨਵਰੀ ਨੂੰ। ਸੋ ਆਪ ਸਭ ਇੱਥੇ ਪਹੁੰਚ ਕੇ ਖੁਸ਼ੀਆਂ ਲਓ ਔਰ ਦਾਸ ਬਹੁਤ ਸ਼ੁਕਰਗੁਜ਼ਾਰ ਹੈ ਸ- ਸੱਚੇ ਪਾਤਸ਼ਾਹ ਦਾ ਕਿ ਆਪ ਸਭ ਅ, ਬਾਬਾ ਜੀ ਦੀ ਜਿਹੜੀ ਹੈ ਸਭ ਤੋਂ ਜਿਹੜੀ ਹੁਣ ਅ, ਅਗਲੀ ਪੀੜ੍ਹੀ, ਨੈਕਸਟ ਪੀੜ੍ਹੀ ਜਿਹੜੀ ਸਾਡੇ ਕੋਲ, ਹਾਂ, ਬਾਬਾ ਬਾਬਾ ਬੁੱਢਾ ਸਾਹਿਬ ਦੀ, ਅ, ਆਪਣੇ ਗਿਆਨੀ ਜੀ ਹੋਰੀ, ਇਹਨਾਂ ਦੇ ਦਰਸ਼ਨ ਹੋਏ ਆ। ਤੇ ਗੁਰੂ ਸਾਹਿਬ ਮਿਹਰ ਕਰਨ, ਆਪਾਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਜਿਹੜੀ ਸੇਵਾ ਦਾ ਪੰਥ ਚਲਾਇਆ ਹੋਇਆ ਗੁਰੂ ਸਾਹਿਬ ਨੇ, ਆਪਾਂ ਉਹਨੂੰ ਹੋਰ ਅ, ਅੱਗੇ ਲਈਏ, ਸੰਗਤਾਂ ਦੀ ਖੁਸ਼ੀਆਂ ਮਾਣੀਏ। ਗੁਰੂ ਸਾਹਿਬ ਆਪਣੇ ਸਭ ਤੇ ਮਿਹਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਿੱਤੀ ਬਾਂਗ ਨਿਵਾਜ ਕਰ ਸੁਨ ਸਮਾਨ ਹੋਆ ਜਹਾਨਾ।